ਆਪਣਾ ਨਾਮ ਜੀ?
ਦਾਸ ਜਸਮਿੰਦਰ ਸਿੰਘ ਸਰਾਂ ਤਲਵੰਡੀ ਖੁਰਦ ਤੋਂ ਜੀ।
ਹਾਂਜੀ, ਹੈ ਕੀ ਸਰ ਮਾਮਲਾ? ਤੁਸੀਂ ਡੀਸੀ ਦਫ਼ਤਰ ਪਹੁੰਚੇ ਹੋ।
ਡੀਸੀ ਦਫ਼ਤਰ ਦੇ ਉੱਪਰ ਅਸੀਂ ਨਾ ਸਾਡੇ ਨਗਰ ਦੇ ਵਿੱਚ ਅਖੌਤੀ ਸਾਧ ਕਾਫੀ ਸਾਲਾਂ ਤੋਂ ਰਹਿ ਰਿਹਾ ਜੀ। ਉਹ ਨਾ ਇਸ ਸਾਧ ਲਾਣੇ ਨੂੰ, ਜਾਣੀ ਕਿ ਜਿਹੜੇ ਸੰਤ ਸਮਾਜ ਦੀ ਮੰਡਲੀ ਆ, ਉਹਨਾਂ ਨੂੰ ਵੀ ਬਦਨਾਮ ਕਰਦਾ। ਸੰਨਿਆਸੀ ਜਿਹੜੇ ਆ ਸਾਡੇ, ਆਪਾਂ ਦੇਖਦੇ ਨਾ ਮਹਾਤਮਾ ਹਿੰਦੇ ਸੰਨਿਆਸੀ ਰਹਿੰਦੇ ਆਲ ਵਰਲਡ, ਹਰਿਦੁਆਰ ਜਾਂ ਕਿਤੇ ਹੋਰ ਰਹਿੰਦੇ ਆ, ਉਹਨਾਂ ਨੂੰ ਵੀ ਇਹਨੇ ਦਾਗ ਲਾਤਾ। ਸੰਨਿਆਸੀ ਤੌਰ ਤੇ ਰਿਹਾ। ਮੈਂ ਹੈਰਾਨ ਆ ਇਸ ਤੋਂ ਬਈ ਤੂੰ ਜੇ ਪਾਲੀ ਸਰਦਾ ਨਹੀਂ, ਤੇਰੇ ਕੋਲ ਇਹੋ ਜਿਹੀਆਂ ਬੀਬੀਆਂ ਭੈਣਾਂ ਆਉਂਦੀਆਂ, ਤੂੰ ਕਹਦੇ ਵੀ ਭਾਈ ਮੇਰਾ ਨਹੀਂ ਸਰਦਾ, ਵਿਆਹ ਕਰਾ। ਪਹਿਲੀ ਗੱਲ ਆ ਸੰਨਿਆਸੀ ਬੰਦਾ ਹੋਣ ਦਾ, ਜੇ ਤੇਰੇ ਕੋਲ ਇਹੋ ਜਿਹੀ ਕਾਮ ਦੀ ਕਰੋਧੀ ਹੈ, ਤੂੰ ਆਪਦੀ, ਮੈਂ ਤਾਂ ਕਹਿੰਦਾ ਵੀ ਹਾਂਜੀ ਨਸਬੰਦੀ ਹੋਣੀ ਚਾਹੀਦੀ ਆ। ਜਿਹੜੇ ਬੰਦੇ ਨੇ ਤੇ ਸ਼ਰਧਾਲੂ ਆ, ਨਸਬੰਦੀ ਕਰਾਉਣ ਆਪਦੀ, ਆਪ ਵੀ ਆਪਦੀ ਵੀ ਕਰਾਵੇ। ਦੇਖੋ ਜੀ, ਇਹ ਕੀ ਹਾਲਾਤ ਬਣਾਏ ਹੋਏ ਇਹਨਾਂ ਦੇ, ਢੋਂਗੀ ਸਾਧ ਬਣੇ ਹੋਏ ਆ, ਲੋਕਾਂ ਤੋਂ ਰੁਪਈਆ ਲੁੱਟਦੇ, ਆਪਦੀਆਂ ਕੋਠੀਆਂ ਰਿਸ਼ਤੇਦਾਰਾਂ ਦੀਆਂ ਪ੍ਰਦੇਸ਼ਾਂ ਦੇ ਵਿੱਚ ਇਹਦੇ ਇਨਕੁਆਰੀ ਪੱਕੀ ਪੱਕੀ ਕਰਵਾ ਕੇ ਹਟਾਂਗੇ ਅਸੀਂ। ਸ਼ੰਕਰਾਨੰਦ ਕਹਿੰਦੇ ਹੁਣ ਸ਼ੰਕਰਾ ਦਾ ਅਸੀਂ ਕੀ ਕਹਿਣਾ, ਅਖੌਤੀ ਸਾਧ।
ਤੇ ਹੁਣ ਮਾ- ਮਾਮਲਾ
ਸਾਡੇ ਡੇਰੇ ਜੀ ਤਕਰੀਬਨ ਪੁਰਾਤਨ ਸਮੇਂ ਤੋਂ ਚੱਲਦਾ, ਚੁਰਾਸੀ ਸੰਨ ਤੋਂ ਇਹ ਕਾਬਜ ਬੈਠਾ ਜੀ, ਉੱਨੀ ਸੌ ਚੁਰਾਸੀ ਤੋਂ। ਇਹ ਤੁਸੀਂ ਔਨ ਰਿਕਾਰਡ ਕੱਢ ਸਕਦੇ ਆ ਸ਼ਾਇਦ, ਤੁਸੀਂ ਹੁਣ ਬੱਚੇ ਹੋਗੇ ਤਾਂ ਆਪਾਂ ਮੈਂ ਵੀ ਛੋਟਾ ਹੀ ਆ।
ਇੱਥੇ ਤੁਸੀਂ ਕੀ ਮੰਗ ਕੀਤੀ ਹੈ ਪਹੁੰਚ ਕੇ?
ਪਹੁੰਚ ਕੇ ਅਸੀਂ ਇਹੀ ਮੰਗ ਕਰੀਏ ਵੀ ਕੱਲੀ ਕੱਲੀ ਇਹ ਕੁਟੀਆ ਡੇਰੇ ਦੀ ਯਾਨੀ ਕਿ ਜਾਂਚ ਕੀਤੀ ਜਾਵੇ। ਜਾਂਚ ਕਰਕੇ ਇਹਨੇ ਜਿਹੜੇ ਸਟਾਫ ਹੈ ਇਹਦਾ ਆਪਦਾ ਪੰਜ ਸੱਤ ਬੰਬੇ ਆ, ਕੁਲਦੀਪ ਸਿੰਘ, ਜਸਵੀਰ ਕੌਰ ਆ, ਸ- ਸਰੇਸ਼ ਸਾਹਿਬ ਆ, ਜਿਹੜਾ ਇਹਦਾ ਸਕਾ ਭਤੀਜਾ ਵਾ ਓਮਾਨੰਦ ਕਹਿੰਦੇ ਉਹਨੂੰ, ਅਵਤਾਰ ਸਿੰਘ, ਉਹ ਉਹਦੀ ਵੀ ਜਾਂਚ ਕਰਨੀ ਚਾਹੀਦੀ ਆ।
ਹਾਂਜੀ,
ਉਹ ਵੀ ਸੰਨਿਆਸੀ ਬਣਿਆ ਹੋਇਆ ਵਾ।
ਇਹਨਾਂ ਨੂੰ ਗੱਦੀ ਤੋਂ ਵੀ ਲਾਹਤਾ ਕਹਿੰਦੇ।
ਉਹ ਹਾਂਜੀ, ਇਹਨੇ ਸੰਤ ਸਮਾਜ ਨੇ ਗੱਦੀ ਤੋਂ ਲਾਹਿਆ ਹੋਇਆ ਵਾ। ਉਹਨਾਂ ਪੰਜਾਂ ਨੂੰ ਉੱਥੇ ਹਜੇ ਵੀ ਮੱਲੀ ਬੈਠੇ ਆ, ਉਹਨੂੰ ਬਰਖਾਸਤ ਕੀਤਾ, ਨਗਰ ਨੇ ਵੀ ਬਾਈਕਾਟ ਕੀਤਾ ਵੀ ਇਸ- ਹੁਣ ਵੀ ਥੋੜੇ ਜਿਹੇ ਜਾਂਦੇ ਜਿਹਨਾਂ ਨੂੰ ਨਹੀਂ ਪਤਾ ਜੀ।
ਕਿਤੇ ਨਾ ਕਿਤੇ ਨਾ ਕਿਤੇ ਲੋਕ ਵੀ ਜਾ ਰਹੇ ਹੋਣਗੇ, ਨਹੀਂ ਜਾ ਰਹੇ ਡੇਰੇ 'ਚ?
ਨਹੀਂ ਹੁਣ ਬਾਬਾ
ਤੇ ਕਿੱਦਾਂ ਜਾਗਰੂਕ ਕਰੋਗੇ ਲੋਕਾਂ ਨੂੰ?
ਹੁਣ ਇਸੇ ਤਰ੍ਹਾਂ ਹੀ ਕਰਾਂਗੇ ਜੀ ਅਸੀਂ, ਹਾਈ ਕੋਰਟ ਤੱਕ ਜਾ ਕੇ ਲੋਕਾਂ ਨੂੰ ਤੁਹਾਡੇ ਮੀਡੀਆ ਰਾਹੀਂ ਜਾਣਕਾਰੀ ਮਿਲੂਗੀ ਵੀ ਭਾਈ ਉੱਥੇ ਤਾਂ ਆਹ ਕੰਮ ਚੱਲਦਾ ਵਾ।
ਤੇ ਬਾਬਾ ਹੁਣ ਡੇਰੇ ਤੇ ਆ ਕਿ ਫਰਾਰ ਹੈ?
ਨਹੀਂ ਨਹੀਂ ਨਹੀਂ, ਫਰਾਰ ਹੈ ਉਦਾਂ ਦਾ ਹੀ।
ਅੱਛਾ,
ਜੇ ਸੱਚਾ ਹੁੰਦਾ ਉਸੇ ਡੇਰੇ ਤੇ ਜਾਂ ਲਾਗ ਪਾਸ ਖੜ ਕੇ ਤੁਹਾਡੇ ਸਾਹਮਣੇ, ਮੀਡੀਆ ਦੇ ਸਾਹਮਣੇ ਕਹਿੰਦਾ ਜੀ ਮੈਂ ਸੱਚਾ ਵਾਂ, ਹੱਥ ਖੜਾ ਕਰਕੇ ਕਹਿੰਦਾ। ਇਹ ਸੱਚਾਈ ਹੈ ਜੀ ਹੰਡਰਡ ਪਰਸੈਂਟ। ਇਹ ਨਹੀਂ ਅਸੀਂ ਮਾਰਦੇ ਹਲਕੇ ਦਾਖੇ ਦੇ, ਸਾਡੇ ਤਲਵੰਡੀ ਦਾ ਨਾਂ ਇਹਨੇ ਬਦਨਾਮ ਕੀਤਾ ਸੀ ਚੱਕ ਕੇ ਦਾ ਤਲਵੰਡੀ ਖੁਰਦ। ਜਿਹੜਾ ਇੱਕ ਹੋਰ ਦੱਸੋ ਜੀ, ਧਾਮ ਬਣਾਈ ਫਿਰਦਾ ਉਹਨੂੰ ਕਾਗਜ਼ਾਂ ਦੇ ਵਿੱਚ। ਸਾਡਾ ਨਗਰ ਹੈਗਾ ਤਲਵੰਡੀ ਖੁਰਦ, ਕਾਹਦਾ ਧਾਮ? ਧਾਮ ਤਾਂ ਤਾਂ ਸੈਕਸ ਦਾ ਬਣਾਤਾ, ਵਪਾਰ ਦਾ ਧੰਦਾ ਬਣਾਤਾ। ਜਿੱਥੇ ਮਰਜ਼ੀ ਤੁਸੀਂ ਦੇਖ ਲਓ। ਅਸੀਂ ਇਨਸਾਫ ਦੀ ਕੀਤੀ ਆ। ਸਾਨੂੰ ਸਾਰੇ ਸਟਾਫ ਨੇ, ਡੀਸੀ ਨੇ ਵੀ ਕਿਹਾ ਵਾ ਤੁਹਾਨੂੰ ਕੱਲਾ ਕੱਲਾ ਸਾਰਿਆਂ ਨੂੰ ਸੰਗਤ ਨੂੰ ਜਾਗਰੂਕ ਕਰਕੇ ਫੈਸਲਾ ਦਿੱਤਾ ਜਾਊਗਾ, ਇਨਸਾਫ ਮਿਲੂਗਾ, ਜੇਲ੍ਹ ਵੀ ਜਾਊਗਾ ਜੀ ਇਹ।
ਕਿਤੇ ਨਾ ਕਿਤੇ ਬਾਅਦ 'ਚੋਂ ਜਿਹੜਾ ਤੁਸੀਂ ਮੰਗ ਲੈ ਕੇ ਆਏ ਹੋ, ਬਾਅਦ 'ਚੋਂ ਥੋੜਾ ਸ਼ਾਂਤ ਮਾਹੌਲ ਸ਼ਾਂਤ ਹੋ ਜਾਂਦਾ ਫਿਰ ਕਿ- ਕਿੱਦਾਂ?
ਨਹੀਂ ਨਹੀਂ ਜੀ, ਉਹ ਨਹੀਂ ਪਿੱਛੇ ਹਟਣ ਵਾਲੇ ਹੈਗੇ, ਅਸੀਂ ਟਿਕਣ ਵਾਲੇ ਨਹੀਂ ਹੈਗੇ ਜੀ। ਅੱਜ ਤੱਕ ਨਗਰ ਦੇ ਵਿੱਚੋਂ ਪੁੱਛ ਲਿਓ ਬਈ ਕੋਈ ਵੀ ਗੱਲਬਾਤ, ਅਸੀਂ ਜੇ ਕਿਸੇ ਪਾਸੇ ਨੂੰ ਚੜ੍ਹ ਖੜੇ ਆ ਤਾਂ ਸੱਚ ਨਾਲ ਖੜੇ ਆ, ਪਰ ਝੂਠ ਨਾਲ ਨਹੀਂ ਅਸੀਂ ਖੜਨਾ।
ਬਾਬੇ ਨੇ ਬਾਲ ਘਰ ਵੀ ਬਣਾਇਆ ਹੋਇਆ ਸੀ।
ਹਾਂਜੀ, ਬਾਲ ਘਰ ਦੇ ਵਿੱਚ ਵੀ ਬੱਚੀਆਂ ਨੇ, ਉਹਦੇ ਵਿੱਚ ਬੱਚੀਆਂ ਦਾ ਸਾਨੂੰ ਇੰਨਾ ਕੁ ਪਤਾ ਲੱਗਿਆ ਵਾ ਬਈ ਜਿਹੜੀਆਂ ਛੋਟੀਆਂ ਬੱਚੀਆਂ ਨੇ, ਇਹ ਜਿਹੜੇ ਬੱਚੇ ਰੱਖੇ ਹੋਏ ਨੇ ਪੰਜ ਸੱਤ ਬੰਦੇ ਵੱਖ-ਵੱਖ ਥਾਵਾਂ ਤੇ ਅੰਮ੍ਰਿਤਸਰ ਇੱਧਰ ਆਲੇ ਦੁਆਲੇ ਕੋਠੀਆਂ ਦਾ ਪਤਾ ਲੱਗਿਆ। ਉਹਨਾਂ ਕੋਠੀਆਂ ਦੇ ਵਿੱਚ ਬੀਬੀਆਂ ਨੂੰ ਜਦੋਂ ਕੋਈ ਗਰਭਵਤੀ ਹੋ ਜਾਂਦੀ ਆ, ਉਹਨੂੰ ਸ਼ਿਫਟ ਕਰਕੇ ਜਦੋਂ ਬੱਚਾ ਹੋ ਗਿਆ ਉਹਨੂੰ ਪੈਸੇ ਧੇਲਾ ਦੇ ਕੇ ਟਿਕਾਇਆ ਜਾਂਦਾ, ਕਿਉਂਕਿ ਲੈਂਦੀਆਂ ਨੇ। ਇਹ ਬੀਬੀ ਦੀ ਇੱਕ ਵਾਇਰਲ ਹੋਈ ਆ, ਕਹਿੰਦੀ ਵੀ ਮੈਂ ਬੱਚੇ ਦੀ ਖਾਤਰ ਆਈ ਸੀ, ਬੱਚਾ ਦਿੱਤਾ ਵੀ ਮੈਂ ਆਪਦੇ ਘਰ ਨੂੰ ਕੀ ਦੱਸਾਂ। ਉਹ ਕਹਿੰਦਾ ਜੀ ਤੂੰ ਹੁਣ ਇਹ ਤੋਂ ਕੁਛ ਲੈ ਦਾ, ਜਾਣੀ ਕਿ ਉਹ ਦਿੰਦਾ ਵੀ ਸੀ ਕਿ ਸੁਣਿਆ ਵਾ।
ਬੱਚੇ ਵੇਚਦਾ ਵੀ ਸੀ ਕਹਿੰਦੇ।
ਵੇਚਦਾ ਜੀ ਬੱਚੇ ਕਹਿੰਦੇ, ਸੁਣਿਆ ਵਾ, ਸੁਣਿਆ ਸੀ।
ਹਾਂਜੀ।
ਕਿੰਨੇ ਸਾਲ ਤੋਂ ਡੇਰੇ ਦੇ
ਪਰ ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਤੇਰੇ ਡੇਰਿਆਂ ਤੇ ਜਾਂਦੇ ਨੇ ਪਹਿਲਾਂ ਉਹ?
ਦੇਖੋ ਜੀ, ਹੁਣ ਇਹ ਕਹਿੰਦਾ ਆਮ ਬੰਦੇ ਦੇਖਦੇ ਆ ਵੀ ਇੱਥੇ ਹੁਣ ਕੁਛ ਮਿਲ ਜੂਗਾ। ਸਾਡੇ ਬੱਚੇ ਵੀ ਆਪਾਂ ਭੇਜ ਦਿੰਦੇ ਆ ਵੀ ਇੱਥੇ ਕੋਈ ਸਿੱਖਦੀ ਹੈ, ਹੁਣ ਸਿੱਖਣ ਲਾਈ ਵੀ ਆਪਾਂ ਪਤਾ ਹੀ ਆ ਕੀ ਹਾਲ ਆਪਣੇ ਸੰਸਥਾ ਦਾ ਕਈਆਂ ਦਾ, ਹਨਾ, ਸੰਸਥਾ ਬਦਨਾਮ ਹੁੰਦੀ ਆ। ਇਸ ਲਈ ਅਸੀਂ ਚਾਹੁੰਦੇ ਆ ਵੀ ਸੱਚੀਆਂ ਸੁੱਚੀਆਂ ਸੰਸਥਾ ਚਲਾਓ। ਜਿਹੜੇ ਸੰਨਿਆਸੀ ਸਾਧ ਆ, ਉਹਨਾਂ ਨੂੰ ਇਹਨੇ ਬੇਲ ਦਾਗ ਲਾਤਾ।
ਕਿ- ਕਿੰਨੇ ਸਾਲ ਤੋਂ ਡੇਰਾ ਚਲਾ ਰਹੇ ਨੇ ਇਹ ਤੇ?
ਹਾਂਜੀ, ਡੇਰਾ ਤਾਂ ਚੁਰਾਸੀ ਤੋਂ ਬੈਠਾ ਜੀ ਮੱਲੀ, ਉੱਨੀ ਸੌ ਚੁਰਾਸੀ।
ਅੱਛਾ ਜੀ, ਤੇ ਕਿੰਨੇ ਕੁ ਮਾਮਲੇ ਹੁਣ ਤੱਕ ਆਏ ਨੇ?
ਮਾਮਲੇ ਦੇ ਵੱਖ-ਵੱਖ ਹੈ ਜੀ, ਉਹ ਦਬਾਏ ਜਾਂਦੇ ਰਹੇ ਆ। ਪਤਾ ਨਹੀਂ ਸਿਆਸੀ ਕਰਨ ਦੇ ਕਾਰਨ ਪਤਾ ਨਹੀਂ ਕੀ ਗੱਲ ਹੁੰਦੀ ਸੀ, ਦਬ ਜਾਂਦੇ ਸੀਗੇ। ਇਸ ਲਈ ਹੁਣ ਵੀਡੀਓ ਦੇ ਨਾਲ ਹੋਰ ਵੀ ਜਿਵੇਂ ਭੱਜੇ ਆ। ਪਹਿਲੀ ਗੱਲ ਇਹਦੇ ਚੇਲੇ ਚਾਟੜ ਜਦੋਂ ਭੱਜਦੇ, ਉਹ ਸਾਰਾ ਕੁਝ ਦੱਸਦੇ ਆ। ਕੁੱਟਦਾ ਮਾਰਦਾ, ਕਹਿੰਦਾ ਵੀ ਬਾਹਰ 'ਚ ਜਾ ਕੇ ਦੱਸਿਆ ਦੇਖ ਲਿਓ। ਪੈਸਾ ਧੇਲਾ ਦੇ ਕੇ ਸਾਰਾ ਬਲੈਕਮੇਲ ਕਰਦਾ ਉਹਨਾਂ ਨੂੰ।
ਇਹ ਵੀਡੀਓ ਡਿਲੀਟ ਕਰਨ ਵਾਸਤੇ ਵੀ ਕਹਿੰਦੇ ਅਠੱਤੀ ਲੱਖ ਰੁਪਏ ਦਿੱਤਾ ਗਿਆ ਸੀ।
ਹਾਂਜੀ, ਸੁਣਿਆ ਇਹ ਹੈਗਾ ਜੀ ਪੂਰਾ ਮਾਮਲਾ ਜੀ।
ਕੀ ਸੀ ਪੂਰਾ ਮਾਮਲਾ ਇਹ?
ਉਹਨਾਂ ਨੂੰ ਪੈਸੇ ਪਹਿਲਾਂ ਦਿੱਤੇ ਆ ਵੀ ਵੀਡੀਓ ਡਿਲੀਟ ਕਰ ਦਿਓ, ਉਹਨਾਂ ਨੇ ਪੈਸਾ ਵੀ ਲੈ ਲਿਆ, ਵੀਡੀਓ ਵੀ ਵਾਇਰਲ ਕਰਤੀ। ਚੰਗਾ ਕੰਮ ਕੀਤਾ, ਮੈਂ ਤਾਂ ਕਹਿੰਦਾ ਜੀ ਜਾਗਰੂਕ ਕੀਤਾ। ਹਾਂਜੀ, ਪਰ ਅਸੀਂ ਇਹੋ ਜਿਹੇ ਕੰਮ 'ਚ ਨਹੀਂ ਹੈਗੇ। ਹਾਂਜੀ ਬਾਬਾ ਜੀ, ਇੱਕ ਮਿੰਟ ਜੀ, ਆਹ ਖਾਲਸਾ ਜੀ ਦੀ ਗੱਲ ਸੁਣੋ।
ਇੱਕ ਮਿੰਟ, ਇਹ ਜਿਵੇਂ ਮੇਰਾ ਨਾਮ ਜਗਦੀਪ ਸਿੰਘ ਹੈ ਜੀ, ਮੈਂ ਸਬੱਦੀ ਸਬੱਦੀ ਕਲਾਂ ਤੋਂ ਸਰਪੰਚ ਹਾਂ।
ਹਾਂਜੀ, ਆਪਣਾ ਨਾਮ ਆਪਣਾ ਆਪਣਾ ਨਾਮ ਜੀ?
ਤੇ ਮਤਲਬ ਇਹ ਆ ਵੀ ਜੇ ਹੁਣ ਆਪਣੇ ਮੁਹੱਲੇ ਦੇ ਵਿੱਚ ਜਾਂ ਆਪਣੇ ਪਿੰਡ ਦੇ ਵਿੱਚ ਕੋਈ ਗਲਤ ਅਨਸਰ, ਕੋਈ ਗਲਤ ਲੇਡੀ ਰਹਿਣ ਲੱਗ ਜਾਂਦੀ ਹੈ ਜਾਂ ਬੰਦਾ ਕੋਈ ਗਲਤ ਰਹਿਣ ਲੱਗ ਜਾਂਦਾ, ਆਪਣਾ ਜ਼ੋਰ ਲੱਗਿਆ ਹੁੰਦਾ ਵੀ ਇਹਨੂੰ ਉੱਥੋਂ ਕੱਢਿਆ ਜਾਵੇ ਵੀ ਪਿੰਡ ਦਾ ਮਾਹੌਲ ਖਰਾਬ ਕਰ ਰਿਹਾ ਵਾ, ਬੱਚੇ ਕੀ ਸਿੱਖਣਗੇ? ਹੁਣ ਇਹਨੇ ਸਾਡੇ ਇਲਾਕੇ ਦਾ ਮਾਹੌਲ ਖਰਾਬ ਕਰਤਾ। ਇਸ ਲਈ ਸਾਡੇ ਸਾਡੀ ਮੰਗ ਆ ਪੰਜਾਬ ਸਰਕਾਰ ਅੱਗੇ ਵੀ, ਸਾਰਿਆਂ ਅੱਗੇ, ਮੀਡੀਆ ਅੱਗੇ ਵੀ ਮੰਗ ਇਹੀ ਆ ਵੀ ਇਹਨੂੰ ਉੱਥੋਂ ਕੱਢਿਆ ਜਾਵੇ, ਇਹਨਾਂ ਦਾ ਉੱਥੋਂ ਡੇਰਾ ਹੀ ਚੱਕਿਆ ਜਾਵੇ, ਉਹਨੂੰ ਉਹਨੂੰ ਕਬਜ਼ਾ ਕਰਕੇ ਉੱਥੇ ਕੋਈ ਹੋਰ ਕੰਮ ਤੋਰੇ ਜਾਣ, ਉਹ ਡੇਰਾ ਵੀ ਕਬਜ਼ੇ 'ਚ ਲੈ ਜਾਣਾ ਚਾਹੀਦਾ। ਸਰਕਾਰ ਅੱਗੇ ਮੰਗ ਇਹੀ ਆ।
ਕਿੱਦਾਂ ਲੋਕ ਅੰਦਰ ਜਾਂਦੇ ਸੀ?
ਹਾਂਜੀ, ਬੱਚੇ ਵੀ ਹੁੰਦੇ ਨੇ, ਬੱਚੇ ਤੇ ਉੱਥੇ ਕੀ ਕੀ ਸ਼ੋਸ਼ਣ ਹੁੰਦੇ ਆ, ਕੀ ਕੀ ਨਹੀਂ ਹੁੰਦੇ ਆ। ਪਹਿਲਾਂ ਵੀ ਇੱਕ ਦੋ ਵਾਰੀ ਰੌਲੇ ਪਏ ਨੇ। ਮੇਰੇ ਫਾਦਰ ਸਾਹਿਬ ਵੀ ਜਦੋਂ ਜਿਉਂਦੇ ਸੀਗੇ, ਉਦੋਂ ਵੀ ਇਹਨਾਂ ਦਾ ਰੌਲਾ ਪਿਆ ਸੀਗਾ, ਬਹੁਤ ਵੱਡੇ ਪੱਧਰ ਤੇ ਕੰਮ ਚੱਲਿਆ ਸੀਗਾ, ਪਰ ਉਦੋਂ ਵੀ ਦਬਾਇਆ ਗਿਆ ਉਹ।
ਰੋਲ ਜੀ ਸਰ।
ਜੀ ਸਰ। ਜੀ, ਅੱਜ ਕੁਝ ਲੋਕਾਂ ਵੱਲੋਂ ਅ, ਕਾਫੀ ਸੰਗਤ ਦੇ ਵਿੱਚ ਆ ਕੇ ਇੱਥੇ ਇੱਕ ਦਰਖਾਸਤ ਦਿੱਤੀ ਹੈ, ਇੱਕ ਸ਼ਿਕਾਇਤ ਦਿੱਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਅ, ਦਾਖੇ ਦੇ ਵਿੱਚ ਕੁਝ ਗਤੀਵਿਧੀਆਂ ਇਹੋ ਜਿਹੀਆਂ ਹੋ ਰਹੀਆਂ ਜੋ ਕਾਨੂੰਨ ਦੀ ਉਲੰਘਣਾ ਜਿਨ੍ਹਾਂ ਨੂੰ ਉਹਨਾਂ ਨੇ ਕਿਹਾ ਵੀ ਹੋ ਰਹੀ ਹੈ। ਤੇ ਮੈਂ ਸੀ ਐਮ ਐਫ ਓ, ਜਿਹੜੇ ਸਾਡੇ ਚੀਫ ਮਿਨਿਸਟਰ ਫੀਲਡ ਆਫੀਸਰ ਹੈ, ਔਰ ਨਾਲ ਦੇ ਨਾਲ ਅ, ਜਿਹੜੇ ਕੰਸਰਨ ਸੰਬੰਧਿਤ ਪੁਲਿਸ ਅਫਸਰ ਦੀ ਡਿਊਟੀ ਲਾਈ ਹੈ ਕਿ ਤੁਰੰਤ ਇਸ ਤੇ ਕਾਰਵਾਈ ਕਰਦੇ ਹੋਏ ਸਾਨੂੰ ਰਿਪੋਰਟ ਦੇਣ।
ਠੀਕ ਹੈ ਸਰ, thank you.